ਅਜਨਾਲਾ ਦੇ ਨਾਲ ਲੱਗਦੇ ਆਈਟੀਆਈ ਰੋਡ ਤੇ ਸਥਿਤ ਸੂਏ ਦੇ ਕੰਢੇ ਤੋਂ ਇੱਕ ਅਣਪਛਾਤੇ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਲੈਣ ਕਰਕੇ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਉੱਥੇ ਹੀ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਉੱਥੇ ਹੀ ਨੌਜਵਾਨ ਦੀ ਮ੍ਰਿਤਕ ਦੀ ਲਾਸ਼ ਨੂੰ ਅਜਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਰਖਵਾ ਦਿੱਤਾ ਗਿਆ। ਸੋ ਨਸ਼ੇ ਦੀ ਓਵਰਡੋਜ਼ ਨੇ ਲਈ ਇੱਕ ਹੋਰ ਨੌਜਵਾਨ ਦੀ ਜਾਨ। ਨਸ਼ੇ ਦੀ ਓਵਰਡੋਜ਼ ਦੇ ਨਾਲ ਅਣਪਛਾਤੇ ਵਿਅਕਤੀ ਦੀ ਮੌਤ ਹੋਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਇਹ ਅੱਜ ਪਤਾ ਲੱਗਾ ਸੀ ਆ ਸੂਏ ਦੇ ਲਾਗੇ ਇੱਕ ਡੈੱਡ ਬੋਡੀ ਪਈ ਆ ਅਣਪਛਾਤੀ, ਉੱਥੇ ਆਏ ਆ ਤੇ ਫਿਲਹਾਲ ਅਜੇ ਤੱਕ ਇਹਦਾ ਕੁਝ ਪਤਾ ਨਹੀਂ ਲੱਗਾ। ਇਹਦਾ ਪਤਾ ਕਰ ਰਹੇ ਹਾਂ ਵੀ ਐਡਰੈਸ ਵਗੈਰਾ ਤੇ ਉਸ ਤੋਂ ਬਾਅਦ ਜੋ ਕਾਰਵਾਈ ਬਣਦੀ ਕਰਾਂਗੇ।
ਕੋਈ ਇਹਦੇ ਕੋਲੋਂ ਸਮੱਗਰੀ ਮਿਲੀ ਸਰ?
ਨਹੀਂ, ਕੁਝ ਨਹੀਂ ਮਿਲਿਆ। ਇਹਦੇ ਸਕੂਟਰੀ ਲਾਗੇ ਇੱਕ ਐਕਟਿਵਾ ਖੜੀ ਸੀ, ਉਹਦੇ ਵਿੱਚ ਇੱਕ ਸਲਿੱਪ ਮਿਲੀ ਆ, ਉਹ- ਉਹਦੇ ਆਧਾਰ ਤੇ ਅਸੀਂ ਇਹਦਾ ਐਡਰੈਸ ਦਾ ਪਤਾ ਕਰ ਰਹੇ
ਕੀ ਲੱਗਦਾ ਸਰ, ਕੀ ਕਾਰਨ ਹੋ ਸਕਦਾ ਹੈ?
ਹਾਂ। ਅਹ ਫਿਲਹਾਲ ਤੇ ਕੁਝ ਨਹੀਂ ਕਹਿ ਸਕਦੇ ਜੀ, ਲਾਗੇ ਕੋਈ ਸੱਟ ਦਾ ਨਿਸ਼ਾਨ ਵੀ ਨਹੀਂ ਹੈਗਾ ਇਹਦੇ ਤੇ ਬਾਕੀ ਪੋਸਟਮਾਰਟਮ ਕਰਵਾਵਾਂਗੇ ਜੀ, ਉਹਦੇ ਬਾਅਦ ਜੋ ਵੀ ਕਾਰਵਾਈ ਹੋਊ ਕਰਾਂਗੇ।
ਕੋਈ ਤੇਜ਼ਧਾਰ ਹਥਿਆਰ ਮਿਲਿਆ ਕੋਈ ਲੱਭੋ?
ਨਹੀਂ, ਕੁਝ ਨਹੀਂ ਮਿਲਿਆ ਜੀ, ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਮਿਲੀ ਲੱਭੋ।